ਨਮਸਕਾਰ, ਤੁਸੀਂ ਦੇਖ ਰਹੇ ਹੋ Pathankot Media. ਦੱਸਦੀ ਕਿ ਕਹਿੰਦੇ ਨੇ ਕਿ ਅਗਰ ਕਿਸੇ ਜਗ੍ਹਾ ਉੱਤੇ ਲੜਾਈ ਝਗੜੇ ਦਾ ਮਾਹੌਲ ਹੋਵੇ ਤਾਂ ਅਕਸਰ ਲੋਕ ਪੁਲਿਸ ਕੋਲ ਮਦਦ ਦੀ ਗੁਹਾਰ ਲਗਾਉਂਦੇ ਨੇ ਤਾਂ ਕਿ ਉਹਨਾਂ ਦੀ ਸੁਰੱਖਿਆ ਹੋ ਸਕੇ। ਪਰ ਸੋਚੋ, ਅਗਰ ਸੁਰੱਖਿਆ ਕਰਨ ਵਾਲੇ ਤੇ ਹੀ ਲੋਕ ਹਮਲਾ ਕਰ ਦੇਣ ਤਾਂ ਫਿਰ ਲੋਕਾਂ ਦੀ ਸੁਰੱਖਿਆ ਕੌਣ ਕਰੇਗਾ? ਇਸ ਤਰ੍ਹਾਂ ਦਾ ਹੀ ਕੁਝ ਹੋਇਆ ਹੈ ਸਿਵਲ ਹਸਪਤਾਲ ਪਠਾਨਕੋਟ ਵਿੱਚ। ਦੱਸਦੀ ਕਿ ਸਿਵਲ ਹਸਪਤਾਲ ਵਿੱਚ ਲੋਕਾਂ ਦੀ ਸੁਰੱਖਿਆ ਕਰਨ ਲਈ ਪੁਲਿਸ ਲਗਾਈ ਹੋਈ ਹੈ ਕਿ ਦੇਰ ਰਾਤ ਤੱਕ ਕੁਝ ਯੁਵਕ ਨਸ਼ੇ ਦੀ ਹਾਲਤ ਵਿੱਚ ਹਸਪਤਾਲ ਵਿੱਚ ਘੁੰਮ ਰਹੇ ਸੀ ਕਿ ਡਿਊਟੀ ਤੇ ਤੈਨਾਤ ਏਐਸਆਈ ਸੁਰਿੰਦਰ ਕੁਮਾਰ ਨੇ ਜਦੋਂ ਇਹਨਾਂ ਯੁਵਕਾਂ ਨੂੰ ਪੁੱਛਿਆ ਤਾਂ ਇਹ ਯੁਵਕ ਉਸਦੇ ਨਾਲ ਮਾਰ ਕੁਟਾਈ ਕਰਨ ਲੱਗ ਪਏ ਅਤੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਦੱਸਣਯੋਗ ਹੈ ਕਿ ਕੁਝ ਲੋਕਾਂ ਵੱਲੋਂ ਇਸ ਘਟਨਾ ਦੀ ਵੀਡੀਓ ਬਣਾ ਲਈ ਗਈ, ਜੋ ਕਿ ਹੁਣ ਵਾਇਰਲ ਹੋ ਰਹੀ ਹੈ। ਫਿਲਹਾਲ ਉਕਤ ਪੁਲਿਸ ਮੁਲਾਜ਼ਮ ਦਾ ਸਿਵਲ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ ਅਤੇ ਉਸ ਵੱਲੋਂ ਆਪਣੇ ਅਧਿਕਾਰੀਆਂ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਤੁਹਾਡਾ ਤੇ ਕੀ ਵਾਕਿਆ ਹੋਇਆ?
ਕੁਮਾਰ ਐਸ ਸੁਰਿੰਦਰ ਕੁਮਾਰ, ਮੇਰੀ ਸਿਵਲ ਹਸਪੀਟਲ ਪਠਾਨਕੋਟ ਡਿਊਟੀ ਹੈ ਜੀ।
ਤੇ ਕੀ ਗੱਲਬਾਤ ਹੋਈ ਹੈ?
ਸਰ, ਮੈਂ ਆਪਣੀ ਡਿਊਟੀ ਤੇ ਥਾਂ ਸੀ ਆਪਣੇ ਗੇਟ ਦੇ ਲਾਗੇ, ਉੱਥੇ ਪੱਤੀਆਂ ਕੱਟਦੇ ਆ ਮੈਂ ਆਪਣੇ ਸੈਕਿੰਡ ਸਟੈਂਡ ਦੇ ਉੱਥੋਂ ਤਿੰਨ ਜਿਹੜੇ ਆ ਨਸ਼ੇਰੀ ਬੰਦੇ ਆਏ ਆ, ਨਸ਼ਾ ਕੀਤਾ ਉਹਨਾਂ ਮੈਂ ਉਹਨਾਂ ਨੂੰ ਰੋਕਿਆ ਪੁੱਛ ਗਿੱਛ ਕਰਨ ਵਾਸਤੇ, ਤੁਸੀਂ ਕਿੱਧਰ ਜਾਣਾ ਹਾਂਜੀ, ਤੇ ਉਹਨਾਂ ਨੇ ਦੱਸ- ਦੱਸਿਆ ਉਹ ਅਹ, ਗਾ- ਗਾਲੀ ਗਲੋਚ ਦੇ ਲਾਪੇ ਗੱਲ ਤੇ ਉਲਟਾ ਬੋਲਣ ਲੱਗ ਪਏ ਉਹ। ਹਾਂਜੀ ਹਾਂਜੀ, ਤੇ ਉਹ ਗਾਲੀ ਗਲੋਚ ਕੱਢਣ ਲੱਗ ਪਏ, ਗਾਲੀ ਗਲੋਚ ਤੋਂ ਬਾਅਦ ਬਾਹਰ ਲੱਗੇ, ਮੈਂ ਉਹਨਾਂ ਨੂੰ ਬਾਹਰ ਕੱਢਣ ਲੱਗਾ, ਮੈਂ ਬਾਹਰ ਚਲੋ, ਬਾਹਰ ਨਿਕਲੋ। ਉਹ ਸਿਗਰਟ ਸਿਗਰਟ ਲਾਪੇ ਪੀਣ ਸਰ, ਉਸ ਉਹ ਉਹ ਸਿਗਰਟ ਲਾਪੇ ਪੀਣ, ਫੂਕਾ ਵਾਲੇ ਪੰਪ ਮੇਰੇ ਲੱਗੇ ਮਾਰ। ਮੈਂ ਕਿਹਾ ਤੂੰ ਗੇਟ ਤੋਂ ਬਾਹਰ ਚੱਲ। ਉਹਨਾਂ ਨੇ ਉਹਨਾਂ ਨੇ ਮੇਰੇ ਡੰਡਾ ਆਹ, ਮੇਰੇ ਹੱਥੋਂ ਖੋਹ ਕੇ ਤੇ ਮੇਰੇ ਮਾਰਨਾ ਸ਼ੁਰੂ ਕਰਤਾ। ਹਾਂਜੀ, ਤੇ ਮੇਰੀ ਬਾਲਟੀ ਵਰਦੀ ਹੁੰਦੀ ਨਾ ਉਹਨਾਂ ਨੇ ਅਹ, ਪਾੜੀ ਹੈ ਸਰ।
ਉਸ ਤਰ੍ਹਾਂ ਤੇ ਕਿਸ ਚੀਜ਼ ਨਾਲ ਤੁਹਾਡੇ ਤੇ ਹਮਲਾ ਕੀਤਾ ਉਹਨਾਂ ਨੇ?
ਉਹਨਾਂ ਨੇ ਮ- ਮੇਰੇ ਮੁੱਕੇ ਮਾਰੇ ਆ ਤੋਂ ਧੌਣ ਤੇ, ਤਿੰਨ ਜਣੇ ਸੀ ਸਰ। ਮੈਂ ਧੋਕੇ ਉਹ ਸਿਰ ਤੇ ਮੁੱਕੇ ਮਾਰਿਆ, ਮੈਂ ਧੌਣ ਤੇ ਮਾਰਿਆ। ਹਾਂਜੀ, ਮੈਂ ਆ ਬਾਕੀਆਂ ਨੇ ਮਾਰਿਆ।
ਤੇ ਮੁੰਡੇ
ਤੇ ਤੇ ਚਲੋ ਤੇ ਤੇ ਮੈਂ ਮੇਰੀ ਕੱਲੀ ਦੀ ਡਿਊਟੀ ਹੁੰਦੀ ਮੁਲਾਜ਼ਮ ਦੀ ਰਾਤ ਦੀ, ਇੱਕ ਮੁਲਾਜ਼ਮ ਨਾਲ ਤੇ ਦੋ ਮੁਲਾਜ਼ਮ ਲਾਉਣੇ ਚਾਹੀਦੇ ਆ ਰਾਤ।
ਤੁਸੀਂ ਆਪਣੇ ਅਧਿਕਾਰੀਆਂ ਨੂੰ ਇਸ ਦੀ ਕੰਪਲੇਂਟ ਕੀਤੀ ਹੈ?
ਹਾਂਜੀ ਸਰ, ਅਹ ਮੈਂ ਪਰਚਾ ਰਜਿਸਟਰ ਕਰਾਤਾ ਜੀ।
ਕੀ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਮੈਂ ਕਹਿੰਦਾ ਵੀ ਮੇਰੇ ਨਾਲ ਇੱਕ ਮੁਲਾਜ਼ਮ ਹੋਰ ਡਿਊਟੀ ਲੱਗਾ ਜਾਏ, ਦੋ ਮੁਲਾਜ਼ਮ ਹੋਣ ਸਰ, ਤੇ ਦੋ ਮੁਲਾਜ਼ਮ ਹਾਂਜੀ।
ਤੇ ਮੁ- ਮੁੰਡੇ ਫੜੇ ਗਏ ਆ?
ਹਾਂਜੀ, ਇੱਥੇ ਸਰ, ਇੱਥੇ ਮੁੰਡਾ ਸਰ ਇੱਕ ਇੱਕ ਫੜਿਆ ਗਿਆ ਆਪਣੇ ਸਾਡਾ ਇੰਚਾਰਜ ਜਿਹੜਾ ਗੁਲਸ਼ਨ ਕੁਮਾਰ, ਉਹਨਾਂ ਉਹਨਾਂ ਕੋਲ ਮੁੰਡਾ ਅਹ, ਚੁੱਕ ਲਿਆਂਦਾ, ਉਹ ਥਾਣੇ ਬੰਦ ਕਰਤਾ ਤੇ ਉਹ ਪਰਚਾ ਅੱਗੇ ਦੇਣੀ।